ਟਿਕਟ ਵਾਪਸ ਕਰ ਦਿੱਤੀ ਗਈ ਹੈ। BJP ਨੇ ਪਿਹੋਵਾ ਵਿਧਾਨ ਸਭਾ ਸੀਟ ਤੋਂ ਉਹਨਾਂ ਨੂੰ ਟਿਕਟ ਦਿੱਤੀ ਸੀ, ਪਰ ਹੁਣ ਉਹਨਾਂ ਦੇ ਵੱਲੋਂ BJP ਦੀ ਟਿਕਟ ਵਾਪਸ ਕਰ ਦਿੱਤੀ ਗਈ ਹੈ। ਇਲੈਕਸ਼ਨ ਨਹੀਂ ਲੜਨਗੇ BJP ਦੀ ਟਿਕਟ ਤੇ। ਤਾਂ ਵੱਡੀ ਖਬਰ ਹੈ, ਹਰਿਆਣਾ ਦੇ ਪਿਹੋਵਾ ਤੋਂ BJP ਉਮੀਦਵਾਰ ਨੇ ਟਿਕਟ ਵਾਪਸ ਕਰ ਦਿੱਤੀ ਹੈ। kanwaljit singh ਜਿਨ੍ਹਾਂ ਨੂੰ ਟਿਕਟ ਦਿੱਤੀ ਗਈ ਸੀ ਪਿਹੋਵਾ ਤੋਂ, ਹਾਲਾਂਕਿ ਚੰਗਾ ਆਧਾਰ, ਕਿਉਂਕਿ ਪਹਿਲਾਂ SGPC ਚੋਣਾਂ ਦੇ ਵਿੱਚ ਵੀ ਉਹ ਜਿੱਤ ਚੁੱਕੇ ਨੇ ਤੇ ਇਸ ਦੌਰਾਨ ਜਿਸ ਦਿਨ ਉਹਨਾਂ ਨੂੰ ਟਿਕਟ ਮਿਲੀ ਗੁਰੂ ਘਰ ਵੀ ਗਏ, ਸ਼ੁਕਰਾਨਾ ਵੀ ਕੀਤਾ, ਪਰ ਉਹਨਾਂ ਦਾ ਵਿਰੋਧ ਲਗਾਤਾਰ ਹੋ ਰਿਹਾ ਸੀ ਤੇ ਜਿਸ ਤੋਂ ਬਾਅਦ ਉਹਨਾਂ ਨੇ ਟਿਕਟ ਵਾਪਸ ਕਰ ਦਿੱਤੀ ਹੈ। BJP ਦੇ ਹੀ ਨੇਤਾ ਕ੍ਰਿਸ਼ਨ ਬਜਾਜ ਦੇ ਵੱਲੋਂ ਵੀ ਚੋਣ ਲੜਨ ਦਾ ਇੱਥੋਂ ਐਲਾਨ ਕਰ ਦਿੱਤਾ ਗਿਆ ਸੀ। ਦੱਸ ਦਈਏ ਕਿ kanwaljit singh ਅਜਰਾਣਾ ਜਿਨ੍ਹਾਂ ਦੇ ਵੱਲੋਂ ਇਹ ਟਿਕਟ ਵਾਪਸ ਕੀਤੀ ਗਈ ਹੈ, BJP ਦੇ ਵੱਲੋਂ ਪਿਹੋਵਾ ਤੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਸੀ, ਪਰ ਹੁਣ ਉਹਨਾਂ ਦੇ ਵੱਲੋਂ ਇਹ ਟਿਕਟ ਵਾਪਸ ਕੀਤੀ ਗਈ ਹੈ। kanwaljit singh ਅਜਰਾਣਾ ਨੂੰ ਉਮੀਦਵਾਰ ਬਣਾਇਆ ਗਿਆ ਸੀ ਪਿਹੋਵਾ ਸੀਟ ਤੋਂ। ਕੁਰੂਕਸ਼ੇਤਰ ਦੇ ਪਿਹੋਵਾ ਤੋਂ ਭਾਜਪਾ ਨੇ kanwaljit singh ਅਜਰਾਣਾ ਨੂੰ ਉਮੀਦਵਾਰ ਬਣਾਇਆ ਸੀ, ਪਰ ਹੁਣ ਉਹਨਾਂ ਨੇ ਟਿਕਟ ਵਾਪਸ ਕਰ ਦਿੱਤੀ ਹੈ। ਹਾਲਾਂਕਿ ਚੰਗਾ ਆਧਾਰ ਉਹਨਾਂ ਦਾ ਸੀ ਇੱਥੇ ਤੇ ਵਿਧਾਨ ਸਭਾ ਤੋਂ ਪਹਿਲਾਂ ਉਹ ਗੁਰਦੁਆਰਾ ਕਮੇਟੀ ਦੀਆਂ ਚੋਣਾਂ ਦੇ ਵਿੱਚ ਵੀ ਜਿੱਤੇ ਸਨ। ਸਿੱਖ ਚਿਹਰਾ kanwaljit singh ਅਜਰਾਣਾ ਜਿਨ੍ਹਾਂ ਨੂੰ ਭਾਜਪਾ ਦੁਆਰਾ ਉਮੀਦਵਾਰ ਬਣਾਇਆ ਗਿਆ ਸੀ, ਪਰ ਉਹਨਾਂ ਦਾ ਵਿਰੋਧ ਜਾਰੀ ਸੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਪਿਛਲੀ ਵਿਧਾਨ ਸਭਾ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਸੰਦੀਪ ਸਿੰਘ ਪਿਹੋਵਾ ਤੋਂ ਉਮੀਦਵਾਰ ਸਨ, ਜਿਸ ਤੋਂ ਬਾਅਦ ਜਿੱਤੇ, ਕੈਬਨਿਟ ਦੇ ਵਿੱਚ ਥਾਂ ਮਿਲੀ, ਸਪੋਰਟਸ ਮਿਨਿਸਟਰ ਬਣੇ, ਪਰ ਉਹਨਾਂ ਤੇ ਇਲਜ਼ਾਮ ਲੱਗੇ ਤੇ ਜਿਸ ਤੋਂ ਬਾਅਦ ਇਸ ਵਾਰ ਟਿਕਟ ਬਦਲੀ ਗਈ ਤੇ kanwaljit singh ਅਜਰਾਣਾ ਨੂੰ ਇਹ ਟਿਕਟ ਦਿੱਤੀ ਗਈ ਸੀ, ਪਰ ਹੁਣ ਉਹਨਾਂ ਦੇ ਵੱਲੋਂ ਵੀ BJP ਨੂੰ ਇਹ ਟਿਕਟ ਵਾਪਸ ਕਰ ਦਿੱਤੀ ਗਈ ਹੈ। ਵੱਡਾ ਝਟਕਾ ਵੀ ਕਿਹਾ ਜਾ ਸਕਦਾ ਹੈ, ਕਿਉਂਕਿ ਜੇਕਰ ਕੋਈ ਉਮੀਦਵਾਰ ਟਿਕਟ ਮਿਲਣ ਤੋਂ ਬਾਅਦ ਟਿਕਟ ਵਾਪਸ ਕਰ ਦੇਵੇ ਤਾਂ ਪਾਰਟੀ ਦੇ ਲਈ ਨਮੋਸ਼ੀ ਜ਼ਰੂਰ ਹੁੰਦੀ ਹੈ। ਹਾਲਾਂਕਿ ਹੁਣ ਦੁਬਾਰਾ ਤੋਂ ਕਿਸ ਨੂੰ ਟਿਕਟ ਦਿੱਤੀ ਜਾਵੇਗੀ, ਇਹ ਵੀ ਵੱਡਾ ਸਵਾਲ ਹੈ। ਦੱਸਦੀ ਕਿ BJP ਦੇ ਪਿਹੋਵਾ ਜੋ ਸਿੱਖ ਵਸੋਂ ਵਾਲਾ ਇਹ ਏਰੀਆ ਹੈ ਜਿੱਥੇ kanwaljit singh ਨੂੰ ਟਿਕਟ ਦਿੱਤੀ ਗਈ ਸੀ ਤੇ ਹੁਣ ਉੱਥੇ ਵਿਰੋਧ ਵੀ ਜਾਰੀ ਸੀ। ਦਰਅਸਲ kanwaljit singh ਦਾ ਕੁਰੂਕਸ਼ੇਤਰ ਦਾ ਇਹ ਪਿਹੋਵਾ ਹਲਕਾ ਹੈ ਜਿੱਥੇ ਉਹਨਾਂ ਦਾ ਵਿਰੋਧ ਜਾਰੀ ਸੀ ਤੇ ਇੱਥੇ ਕ੍ਰਿਸ਼ਨ ਬਜਾਜ ਦੇ ਵੱਲੋਂ ਉਹਨਾਂ ਦਾ ਵਿਰੋਧ ਵੀ ਕੀਤਾ ਜਾ ਰਿਹਾ ਸੀ। ਹਾਲਾਂਕਿ ਜਿਸ ਦਿਨ kanwaljit singh ਅਜਰਾਣਾ ਨੂੰ ਟਿਕਟ ਮਿਲਦੀ ਹੈ, ਉਹ ਗੁਰਦੁਆਰਾ ਸਾਹਿਬ ਜਾਂਦੇ ਨੇ, ਉਸ ਤੋਂ ਬਾਅਦ ਧੰਨਵਾਦ ਕਰਦੇ ਨੇ ਹਾਈ ਕਮਾਨ ਦਾ ਤੇ ਆਪਣਾ ਪ੍ਰਚਾਰ ਵੀ ਸ਼ੁਰੂ ਕਰ ਦਿੰਦੇ ਨੇ ਤੇ ਲਗਾਤਾਰ ਪ੍ਰਚਾਰ ਕਰ ਰਹੇ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਉਹ ਵੱਡੇ ਮਾਰਜਨ ਦੇ ਨਾਲ ਇਹ ਜਿੱਤ ਹਾਸਲ ਕਰਨਗੇ। ਪਰ ਹੁਣ ਟਿਕਟ ਮਿਲਣ ਤੋਂ ਕੁਝ ਦਿਨ ਬਾਅਦ ਹੀ kanwaljit singh ਨੇ ਆਪਣੀ ਟਿਕਟ ਵਾਪਸ ਕਰ ਦਿੱਤੀ ਹੈ। BJP ਤੋਂ ਵੱਲੋਂ kanwaljit singh ਅਜਰਾਣਾ ਨੂੰ ਟਿਕਟ ਦਿੱਤੀ ਗਈ ਸੀ ਪਿਹੋਵਾ ਵਿਧਾਨ ਸਭਾ ਸੀਟ ਤੋਂ, ਜਿੱਥੇ BJP ਦੇ ਵੱਲੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਤੇ ਉਹਨਾਂ ਦੇ ਵੱਲੋਂ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ ਗਿਆ, ਪਰ ਹੁਣ ਉਹਨਾਂ ਦੇ ਵੱਲੋਂ BJP ਨੂੰ ਇਹ ਟਿਕਟ ਵਾਪਸ ਕਰ ਦਿੱਤੀ ਗਈ ਹੈ ਤੇ ਉਹ BJP ਦੀ ਟਿਕਟ ਤੇ ਚੋਣ ਨਹੀਂ ਲੜਨਗੇ। ਹਾਲਾਂਕਿ ਇਸ ਤੋਂ ਪਹਿਲਾਂ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਵੀ ਜੇਤੂ ਰਹੇ ਸਨ ਵੱਡੇ ਮਾਰਜਨ ਦੇ ਨਾਲ। ਤੇ ਪਿਹੋਵਾ ਦੇ ਵਿੱਚ ਪਿਛਲੀ ਵਾਰ ਦੀ ਗੱਲ ਕੀਤੀ ਜਾਵੇ ਤਾਂ ਸੰਦੀਪ ਸਿੰਘ ਇੱਥੋਂ MLA ਜਿੱਤੇ ਤੇ ਸਪੋਰਟਸ ਮਿਨਿਸਟਰ ਬਣੇ, ਪਰ ਇਸ ਵਾਰ ਉਹਨਾਂ ਨੂੰ ਦੀ ਬਜਾਏ kanwaljit singh ਨੂੰ ਇਹ ਟਿਕਟ ਦਿੱਤੀ ਗਈ ਸੀ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਅੰਕਿਤ ਦੁਦਾਨੀ ਫੋਨ ਲਾਈਨ ਤੇ ਮੌਜੂਦ ਨੇ। ਅੰਕਿਤ, ਕੀ ਵਜ੍ਹਾ ਰਹੀ kanwaljit singh ਦੇ ਵੱਲੋਂ ਟਿਕਟ ਵਾਪਸ ਕਰ ਦਿੱਤੀ ਗਈ? ਹਾਲਾਂਕਿ ਉਹਨਾਂ ਦੇ ਵੱਲੋਂ ਆਪਣਾ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ ਗਿਆ ਸੀ।
भारतीय जनता पार्टी की ओर से दी गई थी और तब से ही ये लग रहा था कि कहीं ना कहीं उनका बड़ा भारी विरोध जो है पिहोवा के अंदर हो रहा है और जो स्थानीय कार्यकर्ता थे वो भी अपने आप को ठगा सा महसूस कर रहे थे और वो खुल करके विरोध भी कर रहे थे, कई दबी आवाज के अंदर विरोध कर रहे थे। तो अब कहीं ना कहीं ये माना जा सकता है कि पार्टी ने खुद से टिकट बदलने की बजाय कहीं ना कहीं उन्हीं से मना करवाया गया है। तो ऐसा प्रतीत होता है कि पार्टी की तरफ से ही कहा गया हो कि आप मना कर दीजिए और फिर वहां दूसरे उम्मीदवार को अब लड़वाती हुई पार्टी नजर आएगी।
ਜੀ
तो कहीं ना कहीं पार्टी की ओर से ही जो पहले डिसीजन लिया गया तो वो सोच समझकर नहीं लिया गया और इसी वजह से अब पार्टी को कहीं ना कहीं ये किरकिरी उठानी पड़ी। अब नया उम्मीदवार कौन होगा वो अभी देखना होगा, क्योंकि पहले इसी सीट के ऊपर सरदार संदीप सिंह जो है खेल मंत्री रहे, वो चुनाव लड़ चुके थे और उन खेल मंत्री भी थे हरियाणा सरकार के अंदर, लेकिन उनके ऊपर भी जिस तरह से छेड़छाड़ के और धाराएं लगी थी, तो आरोप लगे थे, जो खेल कोच है उन्होंने आरोप लगाए थे और आरोप उनके ऊपर कोर्ट में सिद्ध भी हो गए थे, तो उसके बाद से उनकी टिकट काट दी गई थी और कंवल सिंह अजराना को जो उम्मीदवार बनाया गया था, लेकिन अब उनकी ओर से टिकट वापस कर दी गई है।
ਜੀ
तो अब देखना होगा कि पार्टी किसको वहां उम्मीदवार बनाती है। जी
ਅੰਕਿਤ, ਜਿਸ ਤਰ੍ਹਾਂ ਲਗਾਤਾਰ ਵਿਰੋਧ ਵੀ ਜਾਰੀ ਸੀ, ਤੁਸੀਂ ਵੀ ਦੱਸ ਰਹੇ ਹੋ ਤੇ ਕੁਝ ਨਾਮ ਵੀ ਸਾਹਮਣੇ ਆ ਰਹੇ ਨੇ ਜਿਨ੍ਹਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ ਕਿ ਪਿਹੋਵਾ ਜਿਹੜੀ ਸੀਟ ਹੈ, ਹਾਲਾਂਕਿ ਪਿਛਲੀ ਵਾਰ ਵੀ BJP ਦੇ ਵੱਲੋਂ ਇਸ ਸੀਟ ਤੋਂ ਸੰਦੀਪ ਸਿੰਘ ਨੂੰ ਉਤਾਰਿਆ ਗਿਆ, ਸੰਦੀਪ ਸਿੰਘ ਕਾਮਯਾਬ ਵੀ ਹੋਏ ਤੇ ਇਸ ਵਾਰ ਦੁਬਾਰਾ ਤੋਂ ਇੱਕ ਸਿੱਖ ਚਿਹਰੇ ਨੂੰ ਇੱਥੋਂ ਟਿਕਟ ਦਿੱਤੀ ਗਈ ਸੀ, ਪਰ ਹੁਣ ਟਿਕਟ ਬਦਲੀ ਗਈ ਹੈ ਜਾਂ ਬਦਲੀ ਜਾਵੇਗੀ, ਕਿਉਂਕਿ ਜਿਸ ਢੰਗ ਦੇ ਨਾਲ kanwaljit singh ਦੇ ਵੱਲੋਂ ਟਿਕਟ ਵਾਪਸ ਕਰਨ ਦੀ ਗੱਲ ਆਖੀ ਗਈ ਹੈ ਤੇ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਕੁਝ ਸਥਾਨਕ ਆਗੂ ਜਿਹੜੇ ਨੇ ਉਹਨਾਂ ਦੇ ਵੱਲੋਂ ਖੁਦ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ। BJP ਤੋਂ ਨਾਰਾਜ਼ ਹੋ ਕੇ ਕ੍ਰਿਸ਼ਨ ਬਜਾਜ ਦਾ ਨਾਮ ਵੀ ਸਾਹਮਣੇ ਆ ਰਿਹਾ ਹੈ ਕਿ ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ ਜਾਂ ਕੁਝ ਹੋਰ ਨਾਮ ਵੀ ਨੇ। BJP ਦੇ ਜਿਹੜੇ ਵੱਡੇ ਆਗੂ ਨੇ ਉਹਨਾਂ ਨਾਲ ਤੁਹਾਡੀ ਗੱਲਬਾਤ ਹੋ ਸਕੀ ਹੈ?
बिल्कुल, जहां तक आप कृष्ण बजाज की बात कह रहे हैं, वो तो आम आदमी पार्टी में शामिल हो चुके हैं और आम आदमी पार्टी ने उनको आज थानेसर से उम्मीदवार भी बना दिया है। भारतीय जनता पार्टी के वो नेता जरूर थे, लेकिन वो आम आदमी पार्टी में शामिल हो गए और आज जो 9 लोगों की लिस्ट आम आदमी पार्टी की जारी हुई है, उसमें उनको थानेसर से उम्मीदवार भी बना दिया गया है। तो कहीं ना कहीं अब कृष्ण बजाज की कोई बात नहीं है, लेकिन वहां से और भी कई लोग टिकट मांग रहे थे। उनमें हरपाल सिंह चीका का नाम है मुख्य रूप से, वो भी टिकट मांग रहे थे। वहां से डीडी शर्मा, वो भी टिकट मांग रहे थे। तो अब उनमें से किसको उम्मीदवार बनाती है पार्टी, वो अभी पार्टी को देखना होगा, क्योंकि लगातार जो विरोध हो रहा था वो अब उसकी वजह से जो kanwaljit singh अजराना है उन्होंने अपनी टिकट वापस कर दी है। अब देखना होगा, क्योंकि विपक्ष इसको जरूर मुद्दा बनाएगा और इसको भुनाने की कोशिश करेगा, लेकिन पार्टी इसको अब कैसे डिफेंड करेगी वो अभी देखना है।
ਅੰਕਿਤ, ਮੁਕਾਬਲਾ ਕਿਸ ਤਰ੍ਹਾਂ ਦਾ ਰਹਿ ਸਕਦਾ ਹੈ ਪਿਹੋਵਾ ਦੇ ਵਿੱਚ? ਕਿਹੜੇ ਕਿਹੜੇ ਉਮੀਦਵਾਰ ਜਿਹੜੇ ਨੇ ਉਹ ਸਾਹਮਣੇ ਆਉਣਗੇ ਜਾਂ ਕਿਸ ਤਰ੍ਹਾਂ ਦਾ ਮੁਕਾਬਲਾ ਪਿਹੋਵਾ ਦੇ ਵਿੱਚ ਰਹੇਗਾ, ਕਿਉਂਕਿ kanwaljit singh ਨੇ ਟਿਕਟ ਵਾਪਸ ਕਰ ਦਿੱਤੀ ਹੈ?
बिल्कुल, अभी मुकाबला क्योंकि अभी उम्मीदवार के पार्टी के आए नहीं है, कांग्रेस
ਅੰਕਿਤ, ਤੁਹਾਨੂੰ ਰੋਕਣਾ ਚਾਹਾਂਗੇ। ਇਸ ਵੇਲੇ ਸਾਡੇ ਨਾਲ kanwaljit singh ਜੁੜੇ ਨੇ, ਜਿਨ੍ਹਾਂ ਦੇ ਵੱਲੋਂ BJP ਦੀ ਟਿਕਟ ਵਾਪਸ ਕੀਤੀ ਗਈ ਹੈ। kanwaljit singh ਜੀ, ਆਖਿਰ ਕੀ ਕਾਰਨ ਰਿਹਾ? BJP ਦੇ ਵੱਲੋਂ ਤੁਹਾਨੂੰ ਉਮੀਦਵਾਰ ਬਣਾਇਆ ਗਿਆ, ਟਿਕਟ ਦਿੱਤੀ ਗਈ, ਪਰ ਤੁਸੀਂ ਟਿਕਟ ਵਾਪਸ ਕੀਤੀ ਹੈ, ਵੱਡਾ ਕਾਰਨ ਕੀ ਹੈ?
ਦੇਖਿਓ, ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਆਪਣੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਉਹਨਾਂ ਨੇ ਮੈਨੂੰ ਪਿਹੋਵੇ ਤੋਂ ਟਿਕਟ ਦਿੱਤੀ। ਲੇਕਿਨ ਉੱਥੇ ਜਿਹੜੀ ਲੋਕਲ ਲੀਡਰਸ਼ਿਪ ਹੈ ਉਹ ਕਾਫੀ ਦਿਨਾਂ ਤੋਂ ਬਹੁਤ ਭਾਰੀ ਵਿਰੋਧ ਕਰ ਰਹੀ ਸੀ ਤੇ ਮੈਂ ਵੀ ਚਾਹੁੰਦਾ ਸਾਂ ਕਿ ਕਿਉਂਕਿ ਮੈਂ ਪਾਰਟੀ ਦਾ ਇੱਕ ਕਾਰਜਕਰਤਾ ਹਾਂ ਤੇ ਉਹ ਸਾਡੀ ਸੀਟ ਦਾ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਨਹੀਂ ਸੀ ਚਾਹੁੰਦੇ। ਆਪਾਂ ਇਸ ਕਰਕੇ ਆਪਾਂ ਅੱਜ ਕੁਇਟ ਕਰ ਦਿੱਤਾ ਹੈ। ਆਪਣੀ ਜਿਹੜੀ ਟਿਕਟ ਹੈ ਉਹ ਆਪਣੀ ਹਾਈ ਕਮਾਂਡ ਨੂੰ ਭੇਜ ਦਿੱਤੀ ਹੈ ਤੇ ਕਿਸੇ ਨੂੰ ਵੀ ਅਜੇ ਤੱਕ ਉਹਨਾਂ ਨੇ ਲਈ ਨਹੀਂ ਤੇ ਕਿਸੇ ਨੂੰ ਵੀ ਮੈਂ ਉਹ ਸਵੇਰ ਦੀ ਭੇਜਤੀ ਹੈ ਜੀ, ਤੇ ਹੁਣ ਮੈਂ ਪ੍ਰੈਸ ਕਾਨਫਰੰਸ ਕਰਕੇ ਮੈਂ ਇਹਦਾ ਸਾਰਾ ਕੀਤਾ ਜੀ।
ਤੁਸੀਂ ਕੋਈ ਨਾਰਾਜ਼ ਹੋ ਪਾਰਟੀ ਤੋਂ ਜਾਂ ਕੋਈ ਹੋਰ ਗੱਲ?
ਨਹੀਂ, ਪਾਰਟੀ ਤਾਂ ਨੇ ਜੋ ਮਾਨ ਸਨਮਾਨ ਦਿੱਤਾ ਹੈ, ਮੈਂ ਉਹਦਾ ਹਮੇਸ਼ਾ ਰਿਣੀ ਰਹਾਂਗਾ ਕਿ ਉਹਨਾਂ ਨੇ ਮੇਰੇ ਤੇ ਇੰਨਾ ਵੱਡਾ ਭਰੋਸਾ ਜਤਾਇਆ। ਪਾਰਟੀ ਨਾਲ ਮੇਰੀ ਕੋਈ ਨਾਰਾਜ਼ਗੀ ਨਹੀਂ ਹੈ। ਦਰਅਸਲ ਮੈਂ ਆਪਣੀ ਕੌਮ 30 ਸਾਲ ਮੈਂ ਆਪਣੀ ਕੌਮ ਦੀ ਸੇਵਾ ਕੀਤੀ, ਸਿੱਖ ਸੀਟ ਸੀ ਲੇਕਿਨ ਜਿਹੜੇ ਸਿੱਖ ਹੀ ਕੈਂਡੀਡੇਟ ਆਪਣੇ ਆਪ ਨੂੰ ਸਮਝਦੇ ਸਨ, ਮਿਲਣੀ ਤੇ ਇੱਕ ਨੂੰ ਸੀ ਨਾ ਜੀ। ਉਹ ਸਾਰੇ ਸਾਰੇ ਵਿਰੋਧ ਕਰੀ ਜਾਂਦੇ ਨੇ, ਜਿਨ੍ਹਾਂ ਨੂੰ ਕੋਈ ਘਰ ਦਾ ਵੀ ਨਹੀਂ। ਮੈਂ ਹੁਣ ਕਿਹੜੇ ਸ਼ਬਦ ਨਾ ਬਦਲਦਾ, ਮਤਲਬ ਕਹਿੰਦਾ ਹੈ ਕਿ ਉਹਨਾਂ ਨੇ ਬੜਾ ਵੱਡਾ ਜਿਹੜਾ ਹੈ ਨਾ ਅੱਜ ਉੱਥੇ ਕੀਤਾ ਤੇ ਮੈਨੂੰ ਬੜਾ ਭਾਰੀ ਦੁੱਖ ਲੱਗਦਾ ਸੀ ਪਿਆ ਕਿ ਮੇਰੇ ਕਰਕੇ ਪਾਰਟੀ ਦਾ ਨੁਕਸਾਨ ਹੋ ਰਿਹਾ, ਮੈਂ ਇਸ ਕਰਕੇ ਕੀਤੀ।
ਤੁਸੀਂ ਕੋਈ ਨਾਮ ਲੈਣਾ ਚਾਹੁੰਦੇ ਹੋ ਕਿ ਜਿਨ੍ਹਾਂ ਕਰਕੇ ਤੁਹਾਨੂੰ ਇਹ ਟਿਕਟ ਵਾਪਸ ਕਰਨੀ ਪਈ, ਜਿਸ ਕਾਰਨ ਵਿਰੋਧ ਦੇ ਕਾਰਨ?
ਦੇਖੋ, ਨਾਮ ਤੇ ਉੱਥੇ ਪਿਹੋਵੇ ਦੇ ਵਿੱਚ ਕਈ ਜਿਹੜੇ ਟਿਕਟਾਰਥੀ ਸਨ, ਉਹ ਦੂਜਿਆਂ ਨੂੰ ਗੁੰਮਰਾਹ ਕਰਕੇ ਮੇਰੀਆਂ ਪੁਰਾਣੀਆਂ ਫੋਟੋਆਂ ਜਿਹੜੀਆਂ ਕਿ ਮੈਂ ਪਾਕਿਸਤਾਨ ਜਥਾ 2500 ਸਿੱਖਾਂ ਦਾ ਜਥਾ ਲੈ ਕੇ ਗਿਆ ਸਾਂ ਤੇ ਉੱਥੇ ਇੱਕ ਪ੍ਰੋਟੋਕੋਲ, ਆਪ ਤੁਹਾਨੂੰ ਪਤਾ ਹੋਵੇਗਾ, ਪ੍ਰੋਟੋਕੋਲ ਹੁੰਦਾ ਹੈ ਉੱਥੇ ਇੱਕ।
ਜੀ।
ਉੱਥੇ ਗਵਰਨਰ ਨਾਲ ਵੀ ਖਾਣਾ ਹੁੰਦਾ ਹੈ, ਉੱਥੇ ਦੇ ਮੁੱਖ ਮੰਤਰੀ ਨਾਲ ਵੀ ਖਾਣਾ ਹੁੰਦਾ ਹੈ ਉੱਥੇ DGP ਨਾਲ ਵੀ ਖਾਣਾ ਹੁੰਦਾ ਹੈ।
ਜੀ,
ਤੇ ਮੇਰੇ ਪੁਲਿਸ ਨਾਲ ਮੇਰੀ ਫੋਟੋ ਸੀ, ਉਹਨੂੰ ਫੌਜ ਨਾਲ ਫੋਟੋ ਵਿਖਾ ਕੇ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ ਸੀਗਾ।
ਜੀ।
ਕਈ ਚੀਜ਼ਾਂ ਤੋਂ ਮੈਂ ਬੜਾ ਆਹਤ ਸੀਗਾ ਕਿ ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ।
ਜੀ
ਇੱਕ ਦੇਸ਼, ਮੈਂ ਹਮੇਸ਼ਾ ਦੇਸ਼ ਭਗਤੀ, ਕੌਮ ਨੇ ਸਾਡੀ ਨੇ ਹਮੇਸ਼ਾ ਦੇਸ਼ ਭਗਤੀ ਦੇ ਨਾਲ ਰਹੇ ਨੇ। ਮੈਂ ਵੀ ਆਪਣੀ ਦੇਸ਼ ਨੂੰ ਸਮਰਪਿਤ ਹਾਂ, ਕੌਮ ਨੂੰ ਸਮਰਪਿਤ ਹਾਂ। ਤੇ ਜਿਹੜੇ ਮੇਰੇ ਹੀ ਹੁਣ ਬੰਦੇ ਉੱਠਣ, ਹੁਣ ਇੱਥੇ ਇੱਕ 8 ਤਰੀਕ ਨੂੰ ਆਪਣਾ ਸਿੱਖ ਸੰਮੇਲਨ ਹੋਇਆ ਸੀਗਾ ਉਹਨੂੰ ਜਿਹੜਾ ਆਰਗੇਨਾਈਜ਼ ਕਰ ਰਹੇ ਸਨ ਉਹਨਾਂ ਨੇ ਆਪੇ ਹੀ ਕਿਹਾ ਵੀ ਅਜਰਾਣਾ ਨੂੰ ਟਿਕਟ।
ਜੀ,
ਉਸ ਤੋਂ ਪਹਿਲਾਂ ਹੁਣ ਤੇ ਕਹਿੰਦੇ ਨੇ, ਮੰਗਦੇ ਨੇ ਸਾਨੂੰ ਰਾਜ ਸਭਾ ਵੀ ਦਿਓ, ਸਾਨੂੰ ਵਿਧਾਨ ਸਭਾ ਵੀ ਦਿਓ, ਸਾਨੂੰ ਆਪਣਾ ਰਾਸ਼ਟਰਪਤੀ ਵੀ ਬਣਾ ਦਿਓ।
ਜੀ।
ਲੇਕਿਨ ਜਦੋਂ ਦੁਬਾਰਾ ਉਹਨਾਂ ਦੇ ਕਿਸੇ ਸਿੱਖ ਨੂੰ ਮਿਲਦੀ, ਮੈਂ ਅੰਮ੍ਰਿਤਧਾਰੀ ਸਿੱਖ ਹਾਂ ਜੀ, ਜਾਂ ਉਹਨਾਂ ਦੇ ਸਿੱਖ ਨੂੰ ਮਿਲ ਜਾਂਦੀ ਹੈ ਕੋਈ BJP, ਇੱਕੋ ਸਿੱਖ ਨੂੰ ਟਿਕਟ ਮਿਲੀ ਸੀ ਜੀ ਹਰਿਆਣੇ ਦੇ ਵਿੱਚ, ਤੇ ਉਹ ਵੀ ਉਹਨਾਂ ਨੂੰ ਹਜ਼ਮ ਨਹੀਂ ਹੋਈ।
ਜੀ
ਦੱਸੋ ਉਹ ਕਾਹਦੇ ਕਾਹਦੇ ਲੀਡਰ ਕਾਹਦੀਆਂ ਲੋਕਾਂ ਨੂੰ ਗੁੰਮਰਾਹ ਕਰਦੇ ਨੇ।
ਠੀਕ ਹੈ kanwaljit singh ਜੀ, ਤੁਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਮੈਂਬਰ ਜਿੱਤੇ ਸੀ ਪਹਿਲਾਂ?
ਹਾਂ, ਮੈਂ SGPC ਦਾ, ਮੇਰੀ ਵਾਈਫ ਲੇਡੀ ਸੀਟ ਸੀ, ਉਹਨਾਂ ਨੇ ਚੁਣਾਵ ਜਿੱਤਿਆ ਸੀ, ਸਭ ਤੋਂ ਭਾਰੀ ਮਤਾਂ ਦੇ ਵਿੱਚ ਹਰਿਆਣੇ ਦੇ ਵਿੱਚ ਮੈਂਬਰ ਰਹੇ। ਹੁਣ ਵੀ ਹਰਿਆਣਾ ਕਮੇਟੀ ਦੇ ਵਿੱਚ ਮੈਂ ਵਾਈਫ ਮੇਰੀ ਮੈਂਬਰ ਹੈ, ਵਾਈਸ ਪ੍ਰੈਜ਼ੀਡੈਂਟ ਹੈ।
ਠੀਕ ਹੈ।
ਅੱਜ ਵੀ।
ਤਾਂ ਜਿਸ ਢੰਗ ਦੇ ਨਾਲ BJP ਦੇ ਵੱਲੋਂ ਤੁਹਾਡੇ ਤੇ ਭਰੋਸਾ ਜਤਾਇਆ ਗਿਆ, ਕਿਉਂਕਿ ਪਿਹੋਵਾ ਸੀਟ ਸਿੱਖ ਵਸੋਂ ਵਾਲੀ ਵੀ ਸੀਟ ਹੈ ਤੇ ਤੁਹਾਨੂੰ ਐਜ਼ ਏ ਸਿੱਖ ਚਿਹਰਾ, ਸਿੱਖ ਲੀਡਰ ਅੱਗੇ ਵੀ ਕੀਤਾ ਗਿਆ, ਪਰ ਆਪਣਿਆਂ ਦੇ ਵੱਲੋਂ ਕਹਿ ਸਕਦੇ ਹੋ ਕਿ ਆਪਣਿਆਂ ਦੇ ਵੱਲੋਂ ਵਿਰੋਧ ਕੀਤਾ ਗਿਆ, ਇਹ ਕਾਰਨ ਰਿਹਾ ਵੱਡਾ ਹੁਣ?
ਹਾਂ ਬਿਲਕੁਲ, ਆਪਣੇ ਵੱਲੋਂ ਜਿਹੜਾ ਵਿਰੋਧ ਕੀਤਾ ਗਿਆ ਮੈਂ ਇਸ ਕਾਰਨ ਤੋਂ ਦਿੱਤੀ। ਮੇਰੀ ਪਾਰਟੀ ਨੇ ਮੇਰੇ ਤੇ ਭਰੋਸਾ ਜਤਾਇਆ, ਮੈਂ ਇਸ ਚੀਜ਼ ਦਾ ਤਹਿ ਦਿਲ ਤੋਂ ਧੰਨਵਾਦ ਕਰਨਾ ਮਾਨਯੋਗ ਮੋਦੀ ਜੀ ਦਾ, ਅਮਿਤ ਸ਼ਾਹ ਜੀ ਦਾ, ਨੱਡਾ ਜੀ ਦਾ, ਮੇਰੇ ਨੇਤਾ ਨਾਇਬ ਸੈਣੀ ਜੀ ਦਾ, ਮਨਜਿੰਦਰ ਸਿੰਘ ਸਿਰਸਾ ਜੀ ਦਾ, ਜਿਨ੍ਹਾਂ ਨੇ ਅਹਿਮ ਰੋਲ ਮੇਰੀ ਟਿਕਟ ਦੇਣ ਚ ਮੈਨੂੰ ਦਿੱਤਾ।
ਜੀ, ਤੁਸੀਂ ਕੋਈ ਨਾਮ ਰਿਕਮੈਂਡ ਕਰ ਰਹੇ ਹੋ ਕਿ ਹੁਣ ਮੇਰੀ ਜਗ੍ਹਾ ਇਸ ਨੂੰ ਦਿੱਤੀ ਜਾਵੇ ਜੇਕਰ ਮੇਰਾ ਵਿਰੋਧ ਹੋ ਰਿਹਾ ਹੈ?
ਪਾਰਟੀ ਹਾਈ ਕਮਾਂਡ ਆਪਣੇ ਆਪ ਕਰੇਗੀ। ਮੈਂ ਰਿਕਮੈਂਡ ਕਰ ਦਿੰਦਾ, ਕੱਲ ਨੂੰ ਫਿਰ ਵਿਰੋਧ ਕਰਨ, ਮੈਂ ਇਸ ਪੰਗੇ 'ਚ ਨਹੀਂ ਆਉਣਾ ਚਾਹੁੰਦਾ ਜੀ।
ਤੁਸੀਂ ਨਾਲ ਰਹੋਗੇ ਪਾਰਟੀ ਦੇ ਹੁਣ ਵੀ?
ਬਿਲਕੁਲ, ਪਾਰਟੀ ਦੇ ਨਾਲ ਆ, ਜਿਹਨੂੰ ਵੀ ਟਿਕਟ ਦੇਣਗੇ ਉਹਦੇ ਨਾਲ ਖਲੋਵਾਂਗਾ ਜੀ।
ਪ੍ਰਚਾਰ ਕਰੋਗੇ ਤੁਸੀਂ ਜਿਹੜਾ ਵੀ ਟਿਕਟ ਲੈ ਕੇ ਆਏਗਾ?
ਹਾਂ ਬਿਲਕੁਲ ਬਿਲਕੁਲ ਪ੍ਰਚਾਰ ਕਰਾਂਗਾ ਉਹਦੇ ਨਾਲ ਉਹਨੂੰ ਜਿਤਾ ਕੇ ਲਿਆਵਾਂਗਾ।
ਜੀ, ਤੁਹਾਡੇ ਤੇ ਦਬਾਅ ਸੀ ਇਸ ਗੱਲ ਦਾ kanwaljit singh ਜੀ ਕਿ ਤੁਹਾਡਾ ਵਿਰੋਧ ਹੋ ਰਿਹਾ ਹੈ?
ਨਹੀਂ, ਦੇਖੋ, ਮੈਂ ਆਪਣੇ ਭਾਈਚਾਰੇ ਨੂੰ ਪਾਲਣ ਵਾਲਾ ਬੰਦਾ ਵਾਂ ਜਿਹੜੇ ਲੋਕ ਮੇਰੇ ਨਾਲ ਜਾ ਕੇ ਟਿਕਟਾਂ ਮੰਗਦੇ ਸਨ ਤੇ ਉਹ ਬੰਦੇ ਉੱਥੇ ਕਹਿੰਦੇ ਹਨ ਵੀ ਜਿਹਨੂੰ ਵੀ ਟਿਕਟ ਮਿਲੀ ਅਸੀਂ ਉਹਦੇ ਨਾਲ ਰਹਾਂਗੇ, ਉਹੀ ਬੰਦੇ ਵਿਰੋਧ ਕਰਦੇ ਨੇ ਪਏ।
ਜੀ।
ਮੈਂ ਸਿੱਖ ਕੌਮ ਦੇ ਲਈ 30 ਸਾਲ ਲੜਾਈ ਲੜੀ, ਸਿੱਖ ਸੰਮੇਲਨ ਹੋ ਰਿਹਾ, ਜਿਹੜੇ ਕਰਾ ਰਹੇ ਨੇ, ਸਿੱਖ ਨੂੰ ਟਿਕਟ ਮਿਲੀ ਹੈ ਤੇ ਉਹਨਾਂ ਨੂੰ ਧੰਨਵਾਦ ਕਰਨਾ ਚਾਹੀਦਾ ਸੀ। ਉਹ ਮਤਲਬ ਮੈਨੂੰ ਸਮਝ ਨਹੀਂ ਆਉਂਦੀ ਲੋਕਾਂ ਦੀ, ਜੇ ਤੁਹਾਡੀ ਕੌਮ ਨੂੰ ਕੋਈ ਅੱਗੇ ਕਰਦਾ ਹੈ ਤੁਸੀਂ ਲੱਤਾਂ ਖਿੱਚਣ ਲੱਗ ਪੈਂਦੇ ਹੋ। ਸਾਡੀ ਕੌਮ ਦਾ ਦੁਰਭਾਗਿਆ ਹੈ ਕਿ ਆਪ ਹੀ ਅਸੀਂ ਲੱਤਾਂ ਖਿੱਚਣ ਲੱਗ ਪੈਂਦੇ ਜੇ ਕੋਈ ਅੱਗੇ ਵੱਧਦਾ ਹੈ।
ਜੀ।
ਤੁਹਾਡਾ ਜਿਹੜਾ ਵਿਰੋਧ ਹੋਇਆ ਜਾਂ ਤੁਸੀਂ ਟਿਕਟ ਵਾਪਸ ਕੀਤੀ, ਤੁਹਾਡੇ ਮਨ ਦੇ ਵਿੱਚ ਸੀ ਕਿ ਭੇਵੇ ਦੀ ਸੇਵਾ ਕਰਾਂਗਾ, ਭੇਵੇ ਦੇ ਵਿੱਚ ਕੋਈ ਪ੍ਰੋਜੈਕਟ ਲੈ ਕੇ ਆਉਂਗੇ, ਜੇਕਰ ਜਿੱਤੇ ਲੋਕਾਂ ਨੇ ਸਾਥ ਦਿੱਤਾ ਅੱਗੇ ਲੈ ਕੇ ਜਾਵਾਂਗੇ? ਉਸ ਗੱਲ ਦਾ ਦੁੱਖ ਹੈ ਕਿ ਉਹੀ ਜੀ ਸੇਵਾ ਹੁਣ ਨਹੀਂ ਕਰ ਸਕੋਗੇ?
ਬਾਕੀ ਮੈਨੂੰ ਅਗਰ ਗੁਰੂ ਸਾਹਿਬ ਜੀ ਦੀ ਇੰਨੀ ਰਹਿਮਤ ਹੈ, ਚੰਗੇ ਘਰ 'ਚ ਮੇਰਾ ਜਨਮ ਹੋਇਆ ਤੇ ਮੈਂ ਸੇਵਾ ਹਮੇਸ਼ਾ ਹੀ ਕੌਮ ਦੀ ਕੀਤੀ ਹੈ ਤੇ ਅੱਗੋਂ ਵੀ ਕਰਦਾ ਰਹਾਂਗਾ।
ਠੀਕ ਹੈ, ਤੇ ਇੱਕ ਲਾਸਟ ਸਵਾਲ ਹੈ kanwaljit singh ਜੀ ਕਿ ਹੁਣ ਕਿਸ ਆਗੂ ਨੂੰ ਟਿਕਟ ਜਿਹੜੀ ਹੈ ਉਸ ਦੀ ਮੰਗ ਜ਼ਿਆਦਾ ਕੀਤੀ ਜਾ ਰਹੀ ਹੈ, ਕਿ ਉਹ ਵੀ ਸਿੱਖ ਵਸੋਂ ਦੇ ਵਿੱਚੋਂ ਹੀ ਹੈ ਜਾਂ ਫਿਰ ਉਹ ਹੋਰ ਪਾਸਿਓਂ?
ਮੈਂ ਕਿਸੇ ਦਾ ਨਾਂ ਕਿਉਂ ਰეკਮੈਂਡ ਕਰਾਂਗਾ ਜੀ?
ਜੀ।
ਜੇ ਮੇਰੇ ਤੇ ਕਿਸੇ ਨੇ ਸਹਿਮਤੀ ਨਹੀਂ ਜਤਾਈ, ਮੈਂ ਤਾਂ ਕਿਸੇ ਦਾ ਰეკਮੈਂਡ ਕਰਾਂ ਨਾ। ਮੇਰੇ ਤੇ ਕਿਸੇ ਨੇ ਸਹਿਮਤੀ ਜਤਾਈ ਹੋਵੇ।
ਜੀ।
ਹਾਂ, ਤੇ ਮੈਨੂੰ ਲੋਕਾਂ ਦਾ ਇੰਨਾ ਸਮਰਥਨ ਮਿਲ ਰਿਹਾ ਸੀਗਾ ਲੇਕਿਨ ਜਿਹੜੇ ਮੇਰੇ ਸਾਥੀ ਸਨ, ਜਿਹੜੇ ਮੇਰੇ ਨਾਲ ਰਹਿੰਦੇ ਹਨ, ਜਿਹੜੇ ਪੱਗਾਂ ਬੰਨ੍ਹ ਕੇ ਅੱਜ ਉਹਦੇ ਟਿਕਟਾਂ ਮੰਗਦੇ ਸਨ ਪਏ, ਉਹ ਵਿਰੋਧ ਕਰ ਰਹੇ ਨੇ।
ਜੀ,
ਲੋਕ ਮੇਰਾ ਸਾਥ ਦੇ ਰਹੇ ਨੇ। ਆ ਰਾਤ ਨੂੰ ਮੇਰੇ ਫੇਸਬੁੱਕ ਚੈੱਕ ਚੁੱਕੋ, ਮੇਰੇ ਪ੍ਰੋਗਰਾਮਾਂ 'ਚ ਲੋਕਾਂ ਦੀ ਭੀੜ ਵੇਖੋ।
ਜੀ।